ਜੀ, ਸਿੱਖਾਂ ਦੀ ਦੀਵਾਲੀ ਇੱਕੀ ਤਰੀਕ ਨੂੰ ਹੈ ਜਾਂ ਵੀਹ ਤਰੀਕ ਨੂੰ? ਦੋ ਹਜ਼ਾਰ ਪੱਚੀ ਦੀ ਇਸ ਦੀਵਾਲੀ ਦੇ ਪ੍ਰਥਾਏ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਕਨਫਿਊਜ਼ਨ ਹੈ, ਪਰ ਮੈਂ ਤੁਹਾਨੂੰ ਇਸ ਇੱਕ ਮਿੰਟ ਦੀ ਵੀਡੀਓ ਦੇ ਵਿੱਚ ਤੁਹਾਡੀ ਇਹ ਕਨਫਿਊਜ਼ਨ ਦੂਰ ਕਰ ਦਿਆਂਗਾ। ਵੇਖੋ, ਸਭ ਤੋਂ ਪਹਿਲਾਂ ਸਿੱਖ ਜਿਹੜੇ ਨੇ ਇਹ ਦੀਵਾਲੀ ਕਿਉਂ ਮਨਾਉਂਦੇ ਨੇ? ਪੁਰਾਤਨ ਇਤਿਹਾਸ ਦੇ ਅਨੁਸਾਰ ਹਿੰਦੂ ਧਰਮ ਦੇ ਅੰਦਰ ਜਿਹੜੇ ਹਿੰਦੂ ਵੀਰ ਨੇ, ਇਹ ਭਗਵਾਨ ਸ਼੍ਰੀ ਰਾਮਚੰਦਰ ਜੀ ਜੋ ਬੜੇ ਸਤਿਕਾਰਯੋਗ ਨੇ, ਉਹਨਾਂ ਦੇ ਚੌਦਾਂ ਵਰਸ ਵਨਵਾਸ ਦੇ ਪੂਰੇ ਹੋਣ ਤੋਂ ਬਾਅਦ ਜਦੋਂ ਉਹ ਘਰ ਪਰਤੇ ਸਨ, ਅਯੋਧਿਆ ਆਏ ਸਨ, ਤੇ ਉਥੋਂ ਦੀਆਂ ਸੰਗਤਾਂ ਨੇ ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਉਸ ਹਨੇਰੀ ਰਾਤ ਨੂੰ ਦੀਵੇ ਬਾਲ ਕਰਕੇ ਔਰ ਉਹਨਾਂ ਦਾ ਸਵਾਗਤ ਕੀਤਾ ਸੀ ਔਰ ਉਸ ਰਾਤ ਨੂੰ ਪ੍ਰਕਾਸ਼ਮਾਨ ਕੀਤਾ ਸੀ, ਜੋ ਕੱਤਕ ਦੀ ਮੱਸਿਆ ਵਾਲੇ ਦਿਨ ਉਹਨਾਂ ਦੀ ਦੀਵਾਲੀ ਮਨਾਈ ਜਾਂਦੀ ਸੀ, ਕਿਉਂਕਿ ਉਹ ਇਸ ਦਿਨ ਪੂਜਾ ਕਰਦੇ ਹਨ। ਸਿੱਖ ਇਤਿਹਾਸ ਦੇ ਅੰਦਰ ਸਭ ਤੋਂ ਪਹਿਲਾਂ ਸਾਨੂੰ ਇਹ ਜਾਣਨਾ ਪਵੇਗਾ ਕਿ ਸਿੱਖ ਦੀਵਾਲੀ ਕਿਉਂ ਮਨਾਉਂਦੇ ਨੇ। ਸਿੱਖ ਜਿਹੜੇ ਨੇ ਇਸ ਵਾਸਤੇ ਦੀਵਾਲੀ ਮਨਾਉਂਦੇ ਨੇ ਕਿਉਂਕਿ ਛੇਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਛੁਡਵਾ ਕਰਕੇ ਆਏ ਸਨ, ਤੇ ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਸਿੱਖ ਸੰਗਤਾਂ ਦੇ ਵੱਲੋਂ ਇਹ ਬੰਦੀ ਛੋੜ ਦਾ ਦਿਵਸ ਮਨਾਇਆ ਗਿਆ ਸੀ, ਘਿਓ ਦੇ ਦੀਵੇ ਜਗਾਏ ਗਏ ਸਨ। ਇਸ ਖੁਸ਼ੀ ਦੇ ਵਿੱਚ ਇਹ ਦੀਵਾਲੀ ਮਨਾਈ ਜਾਂਦੀ ਹੈ। ਕਹਿਣ ਤੋਂ ਭਾਵ ਹਿੰਦੂ ਵੀਰ ਜਿਹੜੇ ਨੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਆਉਣ ਦੀ ਖੁਸ਼ੀ ਦੇ ਵਿੱਚ ਦੀਵਾਲੀ ਮਨਾਉਂਦੇ ਨੇ, ਪਰ ਸਿੱਖ ਇਤਿਹਾਸ ਦੇ ਅੰਦਰ ਇਸ ਦੀਵਾਲੀ ਦਾ ਨਾਮ ਬੰਦੀ ਛੋੜ ਹੈ। ਸਿੱਖ ਜਿਹੜੇ ਨੇ ਬੰਦੀ ਛੋੜ ਦਿਵਸ ਦੇ ਰੂਪ ਦੇ ਵਿੱਚ ਇਸ ਦੀਵਾਲੀ ਨੂੰ ਮਨਾਉਂਦੇ ਨੇ। ਸੋ ਜਿਹੜੇ ਹਿੰਦੂ ਵੀਰਾਂ ਦੇ ਅਨੁਸਾਰ ਮੱਸਿਆ ਦਾ ਦਿਹਾੜਾ ਜਿਹੜਾ ਵੀਹ ਤਰੀਕ ਨੂੰ ਸ਼ਾਮ ਨੂੰ ਤਿੰਨ ਵੱਜ ਕੇ ਪੈਂਤੀ ਮਿੰਟ ਤੋਂ ਸ਼ੁਰੂ ਹੈ, ਉਹਨਾਂ ਦੀ ਦੀਵਾਲੀ ਵੀਹ ਤਰੀਕ ਦੀ ਹੈ। ਔਰ ਸਿੱਖ ਇਤਿਹਾਸ ਦੇ ਅੰਦਰ ਬੰਦੀ ਛੋੜ ਦਿਵਸ ਜਿਹੜਾ ਹੈ ਉਹ ਨਾਨਕ ਸ਼ਾਹੀ ਕੈਲੰਡਰ ਦੇ ਅਨੁਸਾਰ ਇੱਕੀ ਤਰੀਕ ਦਾ ਬੰਦੀ ਛੋੜ ਦਿਵਸ ਹੈ। ਸੋ ਸਿੱਖਾਂ ਦੀ ਦੀਵਾਲੀ ਜਿਹੜੀ ਹੈ ਉਹ ਇੱਕੀ ਤਰੀਕ ਦੀ ਹੈ। ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਦੀਵਾਲੀ ਕਿਹੜੀ ਤਰੀਕ ਨੂੰ ਮਨਾ ਰਹੇ ਜੇ। ਵੀਡੀਓ ਚੰਗੀ ਲੱਗੇ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਹੋਰ ਵੀ ਲੋਕਾਂ ਦੀ ਕਨਫਿਊਜ਼ਨ ਦੂਰ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।